ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ U S A ਵਿੱਚ ਇੱਕ ਪੰਜਾਬੀ ਮੁੰਡੇ ਤੋਂ ਗੱਡੀ ਚਲਾਉਂਦੇ ਸਮੇਂ ਐਸੀ ਗਲਤੀ ਹੋਈ ਕਿ ਉੱਥੇ ਕਾਫੀ ਵੱਡਾ ਐਕਸੀਡੈਂਟ ਹੋ ਗਿਆ, ਜਿਸ ਹਾਦਸੇ ਵਿੱਚ ਉੱਥੋਂ ਦੇ ਤਿੰਨ ਲੋਕਾਂ ਦੀ ਜਾਨ ਚਲੀ ਗਈ। ਮੌਕੇ ਤੇ ਪਹੁੰਚੀ ਅਮਰੀਕਾ ਪੁਲਿਸ ਨੇ ਹਰਜਿੰਦਰ ਸਿੰਘ ਨੂੰ ਫੜ ਕੇ ਅਮਰੀਕਾ ਦੀ ਕੋਰਟ ਵਿੱਚ ਪੇਸ਼ ਕੀਤਾ, ਜਿੱਥੇ ਉੱਥੋਂ ਦੇ ਜੱਜ ਸਾਹਿਬ ਨੇ ਹਰਜਿੰਦਰ ਸਿੰਘ ਨਾਲ ਕੀ ਗੱਲਬਾਤ ਕੀਤੀ, ਆਓ ਤੁਹਾਨੂੰ ਉਹ ਸਾਰੀ ਗੱਲਬਾਤ ਸਿੱਧੀ ਸੁਣਾਉਂਦੇ ਹਾਂ।
ਹੈਲੋ ਜੀ, ਅੱਜ ਨਾ ਅਸੀਂ ਪਹਿਲੀ ਵਾਰ ਪਹਿਲੀ ਪੇਸ਼ੀ ਦੇ ਵਾਸਤੇ ਸਾਰੇ ਨਾ ਇੱਥੇ ਜਮ੍ਹਾਂ ਹੋਏ ਆ ਤੇ ਉਹ ਸਾਰੇ ਲੋਕਾਂ ਵਾਸਤੇ ਜਿਹੜੇ ਨਾ ਇੱਥੇ ਅਹ, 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 ਇਕੱਠੇ ਹੋਏ, ਜਿਨ੍ਹਾਂ ਨੂੰ ਫੜਿਆ ਹੋਇਆ ਸੀ ਤੇ ਘੱਟ ਤੋਂ ਘੱਟ ਚੌਵੀ ਘੰਟੇ ਹੋ ਗਏ ਉਹਨਾਂ ਨੂੰ ਫੜਿਆ ਹੋਇਆ ਸੀ, ਤੇ ਉਹਨਾਂ ਦੇ ਫੜਨ ਦੇ ਪਿੱਛੇ ਭਾਵੇਂ ਕੋਈ ਵਜ੍ਹਾ ਹੈਗੀ ਹੈ ਜਾਂ ਨਹੀਂ, ਉਸ ਹਿਸਾਬ ਲਾਵਾਂਗੇ ਤੇ ਵਜ੍ਹਾ ਸਾਨੂੰ ਪਤਾ ਲੱਗੇ ਲੱਗ ਜਾਏਗੀ ਕਿ ਬਈ ਇਹ ਮੁਨਾਸਿਬ ਹੈਗੀ ਸੀ ਕਿ ਨਹੀਂ। ਤੇ ਤੁਸੀਂ ਇਸ ਵੇਲੇ ਜਿਹੜੀ ਵੀ ਹਾਲਤ ਵਿੱਚ ਪੇਸ਼ ਹੋਏ ਹੋਏ ਇੱਥੇ, ਤੇ ਉਹ- ਉਹ- ਉਹਦਾ ਤੁਹਾਡੇ ਵਿੱਚ ਤੁਹਾਡੇ ਕਿਹੜੇ ਕਿਹੜੇ ਹਕੂਕ ਹੈਗੇ ਨੇ, ਤੁਹਾਨੂੰ ਉਹਦੇ ਬਾਰੇ ਚ ਵੀ ਦੱਸਿਆ ਜਾਏਗਾ। ਤੁਹਾਨੂੰ ਉਹਦੇ ਹੱਕ ਦੇ ਬਾਰੇ ਚ ਵੀ ਦੱਸਿਆ ਜਾਏਗਾ ਕਿ ਜਿਹੜੀ ਵਜ੍ਹਾ ਤੋਂ ਤੁਸੀਂ ਫੜੇ ਗਏ ਹੋ ਤੇ ਇੱਥੇ ਲਿਆਏ ਗਏ ਹੋ। ਤੁਹਾਨੂੰ ਅਸੀਂ ਮਸ਼ਵਰਾ ਦੇਵਾਂਗੇ ਕਿ ਤੁਹਾਡਾ ਹੱਕ ਹੈਗਾ ਕਿ ਤੁਸੀਂ ਚੁੱਪ ਰਹੋ, ਤੁਸੀਂ ਜੋ ਵੀ ਸੁਣੋਗੇ ਤੁਸੀਂ ਚੁੱਪ ਰਹਿਣਾ ਹੈ। ਹੋ ਸਕਦਾ ਤੁਸੀਂ ਕੁਛ ਕਹੋ ਤੇ ਤੁਹਾਡੇ ਉਹ ਅਹ, ਅਹ, ਨਾ ਤੁਹਾਡੇ ਪੁੱਠੇ ਪੈ ਜਾਵੇ ਤੁਹਾਡੇ ਤੇ। ਤੁਹਾਡਾ ਪੂਰਾ ਹੱਕ ਹੈਗਾ ਕਿ ਤੁਸੀਂ ਜੋ ਕੁਝ ਵੀ ਕਹਿਣਾ ਚਾਹੁੰਦੇ ਹੋ ਆਪਣੇ ਆਪਣੇ ਯਾਰਾਂ ਦੋਸਤਾਂ ਨੂੰ, ਆਪਣੀ ਫੈਮਿਲੀ ਨੂੰ ਤੇ ਆਪਣੇ ਅਟਰਨੀ ਨੂੰ ਆਖੋ। ਤੇ ਤੁਹਾਡਾ ਪੂਰਾ ਹੱਕ ਹੈਗਾ ਕਿ ਤੁਸੀਂ ਚਾਹੋ ਤਾਂ ਆਪਣੇ ਵਾਸਤੇ ਵਕੀਲ ਕਰ ਸਕਦੇ ਹੋ। ਜੇ ਤੁਸੀਂ ਕੋਈ ਆਪਣਾ ਵਕੀਲ ਅਫੋਰਡ ਨਹੀਂ ਕਰ ਸਕਦੇ ਤੇ ਤੇ ਤੁਸੀਂ ਸਾਨੂੰ ਦੱਸ ਦਿਆ ਜੇ। ਜਦੋਂ ਤੁਹਾਡਾ ਨਾਂ ਅਸੀਂ ਲਵਾਂਗੇ ਨਾ, ਤੇ ਤੁਸੀਂ ਅੱਗੇ ਆ ਕੇ ਨਾ ਉੱਥੇ ਖਲੋ ਜਾਇਆ ਜੇ ਜਿਹੜੀ ਜਗ੍ਹਾ ਬਣੀ ਹੋਈ ਹੈ। ਹਰਜਿੰਦਰ ਸਿੰਘ ਜੀ, ਹਰਜਿੰਦਰ ਸਿੰਘ ਜੀ, ਆਪਣਾ ਪੂਰਾ ਨਾਂ ਦੱਸਿਆ ਜੇ ਇਹਨਾਂ ਨੂੰ।
ਮੇਰਾ ਨਾਮ ਹਰਜਿੰਦਰ ਸਿੰਘ।
ਬਹੁਤ ਬਹੁਤ ਧੰਨਵਾਦ ਜੀ। ਤੋ ਤੁਹਾਡੀ ਨਾ ਅਸੀਂ ਦੋ ਵਾਰੀ ਤੁਹਾਨੂੰ ਫੜਿਆ ਹੈਗਾ, ਦੋ ਵੱਖਰੇ ਵੱਖਰੇ ਵਾਰੰਟਾਂ ਦੇ ਤਹਿਤ। ਪਹਿਲਾ ਜਿਹੜਾ ਹੈਗਾ ਨਾ, ਉਹ ਉਹਦੇ ਉਹ ਤੁਹਾਨੂੰ ਨਾ ਸ਼ਾਇਦ ਤੁਸੀਂ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਤੇ ਦੂਜੇ ਵਾਲਾ ਜਿਹੜਾ ਹੈਗਾ ਨਾ, ਉਹ ਤਿੰਨ ਲੋਕਾਂ ਨੂੰ ਮਾਰਨ ਵਾਸਤੇ। ਦੋਵਾਂ ਵਾਰੰਟਾਂ ਵਾਸਤੇ ਤੁਹਾਨੂੰ ਜ- ਜਦੋਂ ਤੁਹਾਨੂੰ ਅਸੀਂ ਫੜਿਆ ਨਾ, ਉਹਦੇ ਬਾਰੇ 'ਚ ਜਿੰਨੇ ਵੀ ਸਬੂਤ ਹੈਗੇ ਸੀ ਨਾ, ਅਸੀਂ ਜੱਜ ਜੱਜ ਨੇ ਦੇਖ ਲਿਆ ਸਾਰੇ ਉਹ। ਦੋਵਾਂ ਅਹ ਜੱਜਾਂ ਨੇ ਨਾ ਤੁਹਾਨੂੰ ਵਾਸਤੇ ਛੇ ਚਾਰਜ ਲਾਏ ਆ ਤੁਹਾਡੇ ਵਾਸਤੇ, ਤੇ ਇਹਨਾਂ ਨੇ ਇੱਕ ਨੰਬਰ ਦੱਸਿਆ ਤੁਹਾਨੂੰ, ਉਹ ਹੈਗਾ ਨੌਂ ਜ਼ੀਰੋ ਸੱਤ ਤੇ ਇਸ਼ਾਰੀਆ ਜ਼ੀਰੋ ਚਾਰ ਇੱਕ। ਤੇ ਸਾਨੂੰ ਅੱਜ ਅ, ਜਿਹੜੀ ਅੱਜ ਦੀ ਅਦਾਲਤ ਹੈਗੀ ਨਾ ਜਿਹੜੀ, ਉਹਨਾਂ ਨੂੰ ਲੱਗਦਾ ਕਿ ਤੁਹਾਡੇ ਤੇ ਅਸੀਂ ਜਿਹੜੇ ਵੀ ਚਾਰਜ ਲਾਏ ਆ ਨਾ, ਉਹ ਠੀਕ ਲਾਇਆ ਤੁਹਾਡੇ ਤੇ ਛੇ। ਤੇ ਇੱਕ ਹੋਰ ਚਾਰਜ ਹੈਗਾ, ਉਹਦਾ ਨੰਬਰ ਹੈਗਾ ਸੱਤ ਸੱਤ ਛੇ ਇਸ਼ਾਰੀਆ ਜ਼ੀਰੋ ਅੱਠ। ਇਹਦੇ ਉੱਤੇ ਇਹ ਹੈਗਾ ਕਿ ਉਹ ਜਿਹੜਾ ਪਹਿਲੇ ਵਾਲਾ ਤੁਹਾਡੇ ਤੇ ਵਾਰੰਟ ਲੱਗਿਆ ਨਾ, ਜਿਹੜਾ ਕਤਲ ਵਾਸਤੇ, ਬਾਲ ਵੀ ਸਟੇਟ ਦੇ ਨਾਂ ਤੇ ਨਾ ਇੱਕ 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 ਕਤਲ ਦੇ ਬਾਰੇ ਚ ਗੱਲ ਕਰਦੇ ਪਏ ਆ। ਉਹ ਤੁਹਾਨੂੰ ਉਹਨਾਂ ਦੇ ਬਾਰੇ ਚ ਦੱਸਣਗੇ ਕਿੱਥੇ ਕੀਤਾ ਸੀ ਉਹ। ਤੇ ਉਹ ਜਿੱਥੇ ਹੋਇਆ ਸੀ ਨਾ, ਉਹ ਦੋ ਸੌ ਅੱਠ ਨੰਬਰ ਤੇ ਹੋਇਆ ਸੀ, ਜਿਹੜਾ ਨਾ ਸਦਰਨ ਤਿੰਨ ਤਿੰਨ ਸੌ ਸਤਾਈ। ਤੇ ਸ- ਸਾਨੂੰ ਅਦਾਲਤ ਨੂੰ ਲੱਗਦਾ ਕਿ ਨਾ ਤੁਸੀਂ ਜੋ ਕੀਤਾ ਨਾ, ਉਹ ਤੁਹਾਡਾ ਅਹ, ਹੋ ਸਕਦਾ ਤੁਹਾਡੇ ਤੇ ਜ਼ਬਰਦਸਤੀ ਇਲਜ਼ਾਮ ਲਾਇਆ ਹੋਵੇ ਤੇ ਹੋ ਸਕਦਾ ਉਹ ਸਹੀ ਹੋਵੇ। ਤੇ ਸ- ਅਹ, ਅਦਾਲਤ ਨੂੰ ਇਹ ਵੀ ਲੱਗਦਾ ਕਿ ਜਿਹੜੇ ਤੁਹਾਡੇ ਬਾਰੇ ਚ ਨਾ ਅਹ, ਜਿਹੜੇ ਸਬੂਤ ਜਮ੍ਹਾਂ ਕਰਾਏ ਹੋਏ ਸਨ ਨਾ, ਉਹਨਾਂ ਦੇ ਹਿਸਾਬ ਨਾਲ ਹੋ ਸਕਦਾ ਠੀਕ ਹੋਵੇ।
ਤੇ ਸਾਨੂੰ ਹੋਰ ਵੀ ਸਬੂਤ ਮਿਲਿਆ। ਤੇ ਜਿਹੜਾ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਨਾ, ਉਹਨੂੰ ਅਹ, ਉਹ ਜਿਹੜਾ ਨਾ ਇੱਥੇ ਇੱਥੇ ਰਹਿੰ- ਰਹਿੰਦਾ ਪਿਆ ਨਾ, ਉਹਨੂੰ ਜ- ਉਹ ਨਜਾਇਜ਼ ਰਹਿੰਦਾ ਪਿਆ ਇੱਥੇ। ਤੇ ਅਸੀਂ ਚਾਹ ਅਸੀਂ ਚਾਹੁੰਦੇ ਹਾਂ ਕਿ ਕੋ- ਜਿਹੜਾ ਅਦਾਲਤ ਹੈਗੀ ਨਾ, ਤੁਸ- ਅਹ, ਉਹਦੇ ਸਾਹਮਣੇ ਤੁਸੀਂ ਪੇਸ਼ ਕਰੋ। ਅਹ, ਉਹ ਕਹਿੰਦੇ ਨੇ ਕਿ ਨਾ ਇਹਦੇ ਤੇ ਨਾ ਤੁਹਾਨੂੰ ਹੋਰ ਵੀ ਖਤਰਾ ਹੈਗਾ ਹੈ, ਕਾਫੀ ਜ਼ਿਆਦਾ। ਜੇ ਅਸੀਂ ਤੁਹਾਨੂੰ ਛੱਡ ਦਿੰਦੇ ਹਾਂ, ਖਤਰਾ ਇਹਦਾ ਹੈਗਾ ਕਿ ਜੇ ਤੁਹਾਨੂੰ ਅਸੀਂ ਛੱਡਦੇ ਹੀ, ਹੋ ਸਕਦਾ ਤੇ ਤੁਸੀਂ ਪੇਸ਼ੀ ਵਾਸਤੇ ਆਵੋ ਵੀ ਨਾ। ਤੇ ਹੋ ਸਕਦਾ ਕਿ ਜੇ ਜੇ ਤੁਹਾਨੂੰ ਤੇ ਅਸੀਂ ਚਾਰਜ ਲਾਈਏ ਤੇ ਹੋ ਸਕਦਾ ਤੁਸੀਂ ਸਾਡੇ ਸਾਹਮਣੇ ਆਵੋ ਜਾਂ ਨਾ ਆਵੋ, ਇਸ ਵਾਸਤੇ ਤੁਹਾਨੂੰ ਛੱਡ ਦੇਣੀ ਪਏਗੀ। ਤੇ ਜਿਹੜਾ ਪੇਪਰ ਵਰਕ ਸਾਨੂੰ ਮਿਲਿਆ ਹੈਗਾ ਨਾ, ਉਹਦੇ ਹਿਸਾਬ ਨਾਲ ਸਾਨੂੰ ਲੱਗਦਾ ਕਿ ਤੁਸੀਂ ਆਖਿਆ ਹੀ ਨਹੀਂ ਕਿ ਤੁਹਾਨੂੰ ਵਕੀਲ ਚਾਹੀਦਾ ਹੈ। ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਵਾਸਤੇ ਅਸੀਂ ਵਕੀਲ ਕਰਕੇ ਦਈਏ ਤੁਹਾਨੂੰ? ਤੁਸੀਂ ਚਾਹੁੰਦੇ ਹੋ ਤੁਹਾਨੂੰ ਵਕੀਲ ਕਰਕੇ ਦਈਏ ਅੱਜ? ਸਿੰਘ ਜੀ, ਉਹ ਕਹਿੰਦੇ ਆ ਕਿ ਅਸੀਂ ਅਹ, ਉਹ ਤੁਹਾਨੂੰ ਨਾ ਮਿਸਟਰ ਜੇਸਲਨ ਜਿਹੜਾ ਨਾ ਉਹ ਪੁੱਛਦੇ ਪਿਆ ਕਿ ਤੁਸੀਂ ਚਾਹੁੰਦੇ ਹੋ ਸਾਡਾ ਆਫਿਸ ਤੁਹਾਨੂੰ ਵਕੀਲ ਕਰਕੇ ਦੇਵੇ? Okay, maybe in the next hearing. ਤੁਸੀਂ ਚਾਹੁੰਦੇ ਹੋ ਕਿ ਤੇ ਜਿਹੜਾ ਇੱਥੇ ਅਹ, ਤੁਹਾਡੇ ਸਾਥ ਦੂਸਰਾ ਬੰਦਾ ਬੈਠਾ ਹੋਇਆ ਹੈ, ਇਹ ਤੁ- ਤੁਸੀਂ ਚਾਹੁੰਦੇ ਹੋ ਤੁਹਾਡੇ ਵਾਸਤੇ ਉਹ ਵਕੀਲ ਕਰੇ ਤੁਹਾਡੇ ਵਾਸਤੇ? ਅਹ ਸਿੰਘ ਜੀ, ਉਹ ਕਹਿੰਦੇ ਆ ਕਿ ਨਾ ਜੇ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਕੋਈ ਪ੍ਰਾਈਵੇਟ ਵਕੀਲ ਕਰ ਸਕਦੇ ਹੋ ਅਗਲੀ ਵਾਰੀ, ਲੇਕਿਨ ਮੇਰਾ ਤੁਹਾਨੂੰ ਇਸ ਪਾਸੇ ਮਸ਼ਵਰਾ ਹੈਗਾ ਕਿ ਇਸ ਵੇਲੇ ਤੁਸੀਂ ਸਾਡੇ ਆਫਿਸ ਦੇ ਵੱਲੋਂ ਨਾ ਇੱਕ ਵਕੀਲ ਕਰ ਲਵੋ। ਮੈਂ ਤੁਹਾਨੂੰ ਇੱਕ ਵਕੀਲ ਕਰਕੇ ਦੇ ਦਿੰਨੀ ਆ ਜਿਹੜਾ ਤੁਹਾਡੇ ਤੁਹਾਨੂੰ ਬਚਾਉਣ ਵਾਸਤੇ ਤੁਹਾਡੇ ਤੇ ਕੰਮ ਕਰੇਗਾ।
ਤਾਂ ਇਹ ਸੀ ਸਾਰੀ ਗੱਲਬਾਤ ਜੋ ਜੱਜ ਸਾਹਿਬ ਨੇ ਹਰਜਿੰਦਰ ਸਿੰਘ ਨਾਲ। ਤੁਹਾਡੀ ਇਸ ਕੇਸ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।